ਹਾਂਜੀ ਨਿਰਮਲ ਵੀਰੇ।
ਖਹਿਰਾ ਸਾਹਿਬ, ਹੁਣ ਤੱਕ ਦੀ ਚੋਣ ਮੁਹਿੰਮ ਦੇ ਬੇਸ ਤੇ ਕੀ ਕਹਿਣਾ ਚਾਹੋਗੇ ਤੁਹਾਡੀ ਆਪਣੀ ਮੁਹਿੰਮ ਸੰਬੰਧੀ?
ਮੈਂ ਤਾਂ ਸਿਰਫ ਅ, ਜਿੰਨਾ ਲੋਕਾਂ ਨੇ ਪਿਆਰ ਸਤਿਕਾਰ ਦਿੱਤਾ ਸੰਗਰੂਰ ਪਹੁੰਚਣ ਤੇ, ਔਰ ਹਰ ਵਰਗ ਨੇ ਦਿੱਤਾ ਵਾ, ਔਰ ਅ, ਬਲਕਿ ਪਾਰਟੀਬਾਜ਼ੀ ਤੋਂ ਉੱਠ ਕੇ ਜਿਹੜਾ ਮੈਨੂੰ ਅ, ਭਰਪੂਰ ਸਮਰਥਨ ਮਿਲਿਆ, ਮੈਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰੀਆ ਅਦਾ ਕਰਦਾ ਅਤੇ ਸੰਗਰੂਰ ਦੇ ਸਮੂਹ ਸਤਿਕਾਰਯੋਗ ਵੋਟਰ ਸਾਹਿਬਾਨ ਦਾ ਧੰਨਵਾਦ ਕਰਨਾ ਚਾਹੁੰਦਾ।
ਤੁਹਾਡੇ ਮੁਕਾਬਲੇ 'ਚ ਭਾਜਪਾ ਨੇ ਪੁਰਾਣੇ ਅਹ, ਕਾਂਗਰਸੀ ਕੈਂਡੀਡੇਟ ਨੂੰ ਉਤਾਰਿਆ, ਕੋਈ ਅਸਰ ਪਏਗਾ, ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਆ ਕਿ ਬੀਜੇਪੀ ਜਿਹੜੀ ਹੈ ਉਹ ਪੰਜਾਬ ਦੀ ਇੱਕ ਦੋਖੀ ਜਮਾਤ ਬਣ ਕੇ ਰਹਿ ਚੁੱਕੀ ਹੈ। ਪੰਜਾਬ ਦੇ ਅ, ਇੱਕ ਤਾਂ ਕਿਸਾਨੀ ਅੰਦੋਲਨ ਨੂੰ ਉਹਨਾਂ ਨੇ ਅਣਗੌਲਿਆ ਕੀਤਾ। ਪਹਿਲਾਂ ਦੋ ਤਿੰਨ ਸਾਲ ਪਹਿਲਾਂ ਲੱਖਾਂ ਬੰਦੇ ਬੈਠੇ ਸੀ, ਛੇ ਸੱਤ ਸੌ ਕਿਸਾਨ ਉੱਥੇ ਮਰ ਗਿਆ ਦਿੱਲੀ ਦੇ ਬਰੂਹਾਂ ਦੇ ਉੱਤੇ। ਔਰ ਜਦੋਂ ਉਹਨਾਂ ਨੂੰ ਉਠਾਇਆ ਵਾਅਦਾ ਕਰਕੇ, ਤਿੰਨ ਸਾਲ ਕੋਈ ਵਾਅਦਾ ਨਹੀਂ ਪੂਰਾ ਕੀਤਾ। ਹੁਣ ਦੁਬਾਰਾ ਗਏ ਨੇ ਸ਼ੰਭੂ ਤੇ ਖਨੌਰੀ, ਉੱਥੇ ਵੀ ਉਹਨਾਂ ਨੂੰ ਕੁੱਟਿਆ ਜਾ ਰਿਹਾ ਵਾ, ਟਰੈਕਟਰ ਭੰਨੇ ਜਾ ਰਹੇ ਆ। ਆਪਣਾ ਸਾਡੇ ਨੌਜਵਾਨਾਂ ਨੂੰ ਹਰਿਆਣਾ ਪੁਲਿਸ ਬੀਜੇਪੀ ਦੇ ਕਹਿਣ ਤੇ ਉਹ ਚੱਕ ਚੱਕ ਕੇ ਬੋਰੀਆਂ 'ਚ ਪਾ ਕੇ ਲੈ ਗਏ। ਸ਼ੁਭਕਰਨ ਸਾਡਾ ਕਿਸਾਨ ਮਾਰਤਾ। ਇੰਨਾ ਕੁਝ ਕਰਨ ਤੋਂ ਬਾਅਦ ਬੀਜੇਪੀ ਪਿੰਡਾਂ ਦੇ ਵਿੱਚ ਕੀ ਉਮੀਦ ਰੱਖਦੀ ਆ? ਔਰ ਕਿਸਾਨ ਜਥੇਬੰਦੀਆਂ, ਜਿਨ੍ਹਾਂ ਦੀ ਅਸੀਂ ਹਮੇਸ਼ਾ ਪਿੱਠ ਤੇ ਖੜੇ ਆ ਸਾਰੇ, ਉਹਨਾਂ ਨੇ ਆਲਮੋਸਟ ਇਹਦਾ ਬਾਈਕਾਟ ਕੀਤਾ ਹੋਇਆ। ਪਿੰਡਾਂ ਦੇ ਵਿੱਚ ਜਾਣਾ ਬੀਜੇਪੀ ਦੇ ਉਮੀਦਵਾਰ ਵਾਸਤੇ ਸੁਖਾਲਾ ਨਹੀਂ ਹੋਵੇਗਾ। ਬੀਜੇਪੀ ਦਾ ਉਮੀਦਵਾਰ ਮੇਰਾ ਜਾਣਕਾਰ ਹੈ ਅਰਵਿੰਦ ਖੰਨਾ, ਕਾਂਗਰਸ 'ਚ ਹੀ ਰਿਹਾ, ਕੈਪਟਨ ਅਮਰਿੰਦਰ ਸਿੰਘ ਦਾ ਹੀ ਉਹ ਇੱਕ ਕਿਸਮ ਦਾ ਅ, ਰਿਸ਼ਤੇਦਾਰ ਕਹਿ ਲਓ, ਪਲੱਸ ਉਹਨਾਂ ਦੀ ਉਹ ਸਾਰੀ ਜਿਹੜੀ ਖਰਚਾ ਪਾਣੀ ਚੱਕਦਾ ਸੀਗਾ। ਇਹ ਅਮੀਰ ਆਦਮੀਆਂ ਦਾ ਟੋਲਾ ਵਾ। ਔਰ ਅਰਵਿੰਦ ਖੰਨਾ ਇੱਕ ਵਾਰੀ ਜਦੋਂ ਧੂਰੀ ਇਲੈਕਟ ਹੋ ਗਿਆ, ਅ, ਵਿੱਚ ਵਿਚਾਲੇ ਧੂਰੀ ਦੇ ਅ, ਅ, ਜਿਹੜੇ ਵੋਟਰ ਨੂੰ ਛੱਡ ਕੇ ਚਲੇ ਗਿਆ ਸੀਗਾ। ਹੁਣ ਉਹ ਕਿੱਦਾਂ ਯਕੀਨ ਦਿਵਾਵੇਗਾ ਕਿ ਪਾਰਲੀਮੈਂਟ ਵਿੱਚ, ਫਰਜ਼ ਕਰੋ, ਅਵਲ ਤਾਂ ਕੋਈ ਚਾਂਸ ਨਹੀਂਗਾ, ਲੇਕਿਨ ਫਰਜ਼ ਕਰੋ ਉਹ ਜਾਂਦਾ ਤੇ ਉਹਦੀ ਕੀ ਗਰੰਟੀ ਆ ਕਿ ਉਹ ਅ, ਜਿਹੜਾ ਅ, ਅ, ਆਪਣੇ ਵੋਟਰ ਨੂੰ ਦੁਬਾਰਾ ਦਗਾ ਤੇ ਧੋਖਾ ਦੇ ਦੇ? ਇਹਦੀ ਗਰੰਟੀ ਕੀ ਹੈ? ਪਹਿਲਾਂ ਉਹ ਧੂਰੀ ਦੇ ਵੋਟਰ ਦੇ ਕੋਲੋਂ ਜਾ ਕੇ ਮਾਫੀ ਮੰਗੇ, ਉਹਨਾਂ ਤੋਂ ਪ੍ਰਵਾਨਗੀ ਲਵੇ ਕਿ ਕੀ ਮੈਨੂੰ ਲੜਨਾ ਚਾਹੀਦਾ ਇਲੈਕਸ਼ਨ ਕਿ ਨਹੀਂ ਲੜਨਾ ਚਾਹੀਦਾ। ਇਹ ਕੋਈ ਰਾਜਨੀਤੀ ਕੋਈ ਮਜ਼ਾਕ ਨਹੀਂਗਾ ਕਿ ਪੈਸੇ ਖਰਚੇ, ਪੈਰਾਸ਼ੂਟ ਤੇ ਆ ਗਏ, ਜੋ ਦਿਲ ਕੀਤਾ ਕੀਤਾ। ਇਸ ਕਰਕੇ ਬੀਜੇਪੀ ਦਾ ਕੋਈ ਬਹੁਤਾ ਜ਼ਿਆਦਾ ਸਕੋਪ ਪੰਜਾਬ ਅ, ਸਮੁੱਚੇ ਪੰਜਾਬ 'ਚ ਨਹੀਂਗਾ, ਔਰ ਸੰਗਰੂਰ ਵਿੱਚ ਚਲੋ ਆਪਣੀ ਆਪਣੀ ਕੋਸ਼ਿਸ਼ ਕਰ ਸਕਦੇ ਨੇ, ਲੇਕਿਨ I don't think ਸ਼ਹਿਰੀ ਖੇਤਰਾਂ ਤੋਂ ਬਾਹਰ ਉਹਨਾਂ ਦਾ ਕੋਈ ਪ੍ਰਭਾਵ ਹੋਵੇਗਾ ਜੀ।
ਸਥਾਨਕ ਵਿਧਾਇਕ ਦੀ ਪ੍ਰਾਪਰਟੀ ਸੰਬੰਧੀ ਤੁਹਾਡੇ ਬਿਆਨ ਸਟੇਜਾਂ ਤੋਂ ਸਾਹਮਣੇ ਆ ਰਹੇ ਨੇ, ਇਹ ਚੁਣਾਵੀ ਜੁਮਲੇ ਨੇ ਜਾਂ ਪਰਦੇ ਪਿੱਛੇ ਕੁਝ ਹੈਗਾ ਵੀ?
ਪਹਿਲਾਂ ਤਾਂ ਦੇਖੋ, ਕੁਲਵੰਤ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਜੀ, ਮੈਂ ਇਹਨਾਂ ਦਾ ਪ੍ਰਚਾਰ ਕਰਦਾ ਰਿਹਾ ਦੋ ਹਜ਼ਾਰ ਸਤਾਰਾਂ 'ਚ। ਇਹ ਜਦੋਂ ਸ਼ੁਰੂਆਤ ਕੀਤੀ ਇਹਨਾਂ ਲੋਕਾਂ ਨੇ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ, ਤੇ ਇਹਨਾਂ ਦੇ ਰਹਿਣ ਸਹਿਣ, ਉੱਠਣ ਬਹਿਣ, ਗੱਡੀਆਂ ਮੋਟਰਾਂ, ਗਨ ਗੁਨ ਮੈਨ, ਸਾਰਾ ਕੁਝ ਹੁਣ ਦੇਖ ਲਓ, ਤੁਹਾਨੂੰ ਆਪੇ ਪਤਾ ਲੱਗ ਜਾਊਗਾ। ਔਰ ਇਹਨਾਂ ਦੇ ਪਿੰਡ ਵਿੱਚ ਜਿਹੜਾ ਮਕਾਨ ਇਹਨਾਂ ਨੇ ਬਣਾਇਆ ਹੈਗਾ, ਮੇਰੇ ਕੋਲ ਵੀਡੀਓਜ਼ ਹੈ, ਪਿੰਡ ਦੀ ਨਰੇਗਾ ਲੇਬਰ ਦਾ ਦੁਰਉਪਯੋਗ ਕੀ ਕੀਤਾ, ਸਮਝ ਗਏ ਤੁਸੀਂ? ਇਹ ਰਿਕਾਰਡ ਕਢਾਵਾਂਗੇ ਦੀ ਇਨਕੁਆਇਰੀ। ਹੁਣ ਦੇਖੋ, ਇਹਨਾਂ ਦੇ ਹੁੰਦਿਆਂ ਦਾ ਕੋਈ ਰਿਕਾਰਡ ਕੱਢਣਾ ਨਹੀਂਗਾ। ਜੋ ਇਹਨਾਂ ਨੇ ਬੇਨਾਮੀ ਕੋਈ ਜ਼ਮੀਨ ਲਈ ਆ ਜਾਂ ਕੋਈ ਮਕਾਨ ਬਣਾਇਆ, ਉਸ ਜਿੱਦਣ ਸਾਡਾ ਇਹ ਕੰਟਰੋਲ ਹੋ ਜਾਏਗਾ, ਇਹ ਸਾਰੇ ਬੰਦਿਆਂ ਦੀ ਜਾਂਚ ਜਿਹੜੀ ਹੋਵੇਗੀ ਅਲਟੀਮੇਟਲੀ। ਇਕੱਲਾ ਇਹ ਨਹੀਂ, ਤੁਸੀਂ ਨਿਗਾਹ ਮਾਰੋ ਇਹਨਾਂ ਦੇ ਐਮਐਲਏਸ ਹੈ ਕਿੱਦਾਂ ਦੇ ਨੇ। ਸਰਬਜੀਤ ਕੌਰ ਮਾਣੂਕੇ ਤੁਹਾਡੀ ਗੁਆਂਢੀ ਆ, ਉਹ ਐਨ ਆਰ I ਦੀ ਕੋਠੀ ਕਰਨ ਤੇ ਕਬਜ਼ਾ ਲੱਗੀ ਹੋਈ ਆ। ਔਰ ਜੇ ਅਸੀਂ ਨਾ ਉਹਦੀ ਮਦਦ ਕਰਦੇ, ਐਨ ਆਰ I ਦੀ ਕੋਠੀ ਉਹ ਪੱਕੇ ਤੌਰ ਤੇ ਆਪਣੇ ਨਾਮ ਤੇ ਧੋਖਾਧੜੀ ਨਾਲ ਕਰਾ ਗਈ ਸੀਗੀ। ਆਹ ਨਾਭੇ ਵਾਲਾ ਦੇਵਮਾਨ ਕੀ ਆ? ਅਖੇ ਅਸੀਂ ਗਾਂ ਨੂੰ ਰਾਸ਼ਟਰੀ ਪੰਛੀ ਬਣਾਉਣਾ। ਕਿੱਦਾਂ ਦੇ ਬੰਦੇ ਕਿੱਦਾਂ ਦੇ ਲਿਆਂਦੇ ਇਹਨਾਂ ਨੇ? ਆ ਤੁਹਾਡੇ ਲਾਗੇ ਜਿਹੜਾ ਹੈਗਾ ਉੱਥੋਂ ਦਾ ਜਿਹੜਾ ਭਦੌੜ ਦਾ, ਅਖੇ ਲਫੇੜੇ ਮਾਰਿਆ ਕਰਾਂਗੇ ਕੀ। ਔਰ ਬਾਕੀ ਕਸਰ ਰਹਿੰਦੀ ਕਟਾਰੂ ਚੱਕ ਨੇ ਕੱਢ ਦਿੱਤੀ। ਜਿਹੜੇ ਕਹਿੰਦੇ ਸੀ ਬਹੁਤ ਵਧੀਆ ਰਾਜਨੀਤਿਕ ਵਿੱਚ ਮਿਆਰੀ ਬੰਦੇ ਲਿਆਵਾਂਗੇ, ਆਹ ਬੰਦੇ ਲੈ ਕੇ ਆਏ ਨੇ। ਇਸ ਕਰਕੇ ਲੋਕਾਂ ਦਾ ਵਿਸ਼ਵਾਸ ਖੋ ਚੁੱਕੇ ਨੇ, ਇਹ ਰਜਵਾੜੇ ਸ਼ਾਹੀ ਬਣ ਚੁੱਕੇ ਨੇ। ਕੋਈ ਆਮ ਆਦਮੀ ਨਹੀਂ, ਆਮ ਤਾਂ ਆਹ ਖੜੇ ਨੇ, ਆਹ ਦੇਖ ਲਓ ਪਿੱਛੇ ਤੁਸੀਂ, ਆਹ ਠੀਕਰੀਵਾਲ ਦੇ ਸਰਪੰਚ ਸਾਹਿਬ ਖੜੇ ਨੇ ਮੇਰੇ ਨਾਲ, ਜਾਂ ਸਾਡੇ ਬਲਾਕ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਜਾਂ ਬਲਾਕ ਪ੍ਰਧਾਨ ਜਾਂ ਜਿਹੜੇ ਆਮ ਵੋਟਰ ਨੇ ਪਿੰਡਾਂ ਦੇ, ਇਹ ਨੇ ਆਮ ਬੰਦੇ ਜਿਹੜੇ ਦਸਾਂ ਨੌਹਾਂ ਦੀ ਕਿਰਤ ਕਰਦੇ ਨੇ, not people like Arvind Khanna and Bhagwantmann. ਇਹ ਤਾਂ ਬੜੇ ਰਜਵਾੜੇ ਰਜਵਾੜਿਆਂ ਦੇ ਵੀ ਟੌਪ ਦੇ ਬੰਦੇ ਬਣ ਚੁੱਕੇ ਨੇ ਜੀ।
ਖਹਿਰਾ ਸਾਹਿਬ, ਸਮੁੱਚੇ ਪੰਜਾਬ ਦੇ ਵਿੱਚ ਘੁੰਮਦੇ ਹੋ, ਵੈਸੇ ਸੰਗਰੂਰ 'ਚ ਸਰਗਰਮ ਹੋ, ਤੁਹਾਡੇ ਵਿਚਾਰ ਜਾਣਨੇ ਚਾਹਾਂਗੇ, ਲੁਧਿਆਣਾ ਸੀਟ ਨੂੰ ਕਿਵੇਂ ਵੇਖਦੇ ਹੋ ਜਦੋਂ ਰਾਜਾ ਵੜਿੰਗ ਜੀ ਚਲੇ ਗਏ ਨੇ?
ਨਹੀਂ, ਲੁਧਿਆਣਾ ਅਵਸ਼ ਕਾਂਗਰਸ ਜਿੱਤੇਗਾ। ਉਹਦਾ ਕਾਰਨ ਸਮਝੋ, ਬੀਜੇਪੀ ਨੇ ਰਵਨੀਤ ਬਿੱਟੂ ਨੂੰ ਉਤਾਰਿਆ ਵਾ। ਰਵਨੀਤ ਬਿੱਟੂ ਇੱਕ ਆਲਰੇਡੀ ਪੰਜਾਬ ਦਾ ਦੁਖੀ ਟਾਈਪ ਆਦਮੀ ਜਾਂ ਸਿੱਖਾਂ ਦੇ ਉਲਟ ਬੋਲ ਬੋਲ ਕੇ ਬੋਲ ਬੋਲ ਕੇ ਸਿਰਫ ਆਪਣੇ ਦਿੱਲੀ ਦੇ ਆਕਾਵਾਂ ਨੂੰ ਖੁਸ਼ ਕਰਨ ਕਰਕੇ ਰਾਜਨੀਤੀ ਕੀਤੀ ਆ। ਉਸ ਬੀਜੇਪੀ ਦੀ ਤੇ ਬਿੱਟੂ ਦੀ ਜਿਹੜੀ ਉਹਨਾਂ ਨੂੰ ਇਹ ਐਂ ਲੱਗਦਾ ਕਿ ਅਸੀਂ ਸਾਰੇ ਸ਼ਹਿਰ ਦੀ ਵੋਟ ਇਕੱਠੀ ਕਰ ਲਾਂਗੇ, ਇੱਦਾਂ ਕਦੀ ਵੋਟ ਇੱਕ ਥਾਂ ਤੇ ਸੱਠ, ਪੈਂਹਠ, ਸੱਤਰ ਪਰਸੈਂਟ ਨਹੀਂ ਪੈਂਦੀ ਹੁੰਦੀ। ਬੀਜੇਪੀ ਨੇ ਜਿਹੜਾ ਦੇਸ਼ ਵਿੱਚ ਰਾਜ ਵੀ ਬਣਾਇਆ ਨਾ ਪਿਛਲੀ ਵਾਰੀ, ਉਹ ਅਠੱਤੀ ਫੀਸਦੀ ਨਾਲ ਬਣਿਆ ਇੰਡੀਆ 'ਚ। ਬਾਹਠ ਪਰਸੈਂਟ ਲੋਕ ਅੱਜ ਵੀ ਬੀਜੇਪੀ ਦੇ ਉਲਟ ਦੇਸ਼ ਪੱਧਰ ਦੇ ਉੱਤੇ ਨੇ। ਇਸ ਕਰਕੇ ਕਾਂਗਰਸ ਦੀ ਬੜਾ ਦਾਅਵਾ ਪਿੰਡਾਂ ਦੇ ਵਿੱਚ ਔਰ ਸਾਡਾ ਜਿਹੜਾ ਕੇਡਰ ਵੋਟ ਹੈ ਸ਼ਹਿਰਾਂ ਦੇ ਵਿੱਚ, ਉਹ ਟਿਕਾ ਟਿਕ ਕੇ ਟਿਕਾ ਕੇ ਕਾਂਗਰਸ ਨੂੰ ਪਵੇਗਾ। ਅਸੀਂ ਲੁਧਿਆਣੇ ਦੀ ਸੀਟ ਅਵਸ਼ ਰਾਜਾ ਵੜਿੰਗ ਸਾਡਾ ਪ੍ਰੈਜ਼ੀਡੈਂਟ ਜਿੱਤੇਗਾ।
ਖਹਿਰਾ ਸਾਹਿਬ, ਜੇਕਰ ਗੱਲ ਕਰੀਏ ਤਾਂ ਸੰਗਰੂਰ ਆ ਜਿਹੜੀ ਮੁੱਖ ਮੰਤਰੀ ਆਪਣੀ ਘਰੇਲੂ ਸੀਟ ਹੈਗੀ, ਅਹ ਕਿਸ ਤਰ੍ਹਾਂ ਲੱਗ ਰਿਹਾ ਤੁਸੀਂ ਲੋਕਾਂ ਵਿੱਚ ਵਿਚਰ ਰਹੇ ਹੋ, ਕਿਸ ਤਰ੍ਹਾਂ ਦਾ?
ਜੋ ਮੈਂ ਮਹਿਸੂਸ ਕੀਤਾ ਵਾ, ਦੇਖੋ ਗੱਲ ਇਹ ਹੁੰਦੀ ਆ ਕਿ ਜਦੋਂ ਤੁਸੀਂ ਆਪਣੇ ਅਸੂਲ ਬਣਾ ਕੇ ਆਪ ਹੀ ਤੋੜੋ, ਜਿੱਦਾਂ ਹਜ਼ਾਰ ਹਜ਼ਾਰ ਆਦਮੀ ਗਨਮੈਨ ਲਈ ਫਿਰਦੇ ਨੇ, ਲੈਕਸਸ ਟੋਯੋਟਾ ਪੰਜ ਪੰਜ ਕਰੋੜ ਦੀਆਂ ਗੱਡੀਆਂ, ਸਾਰਾ ਟੱਬਰ ਚੜ੍ਹ ਰਿਹਾ ਵਾ, ਸੋਨੇ ਨਾਲ ਲੱਦੇ ਹੋਏ ਨੇ, ਇਹ ਸਾਰਾ ਕੁਝ ਤਾਂ ਵਿਜ਼ੂਅਲਸ ਹੈ ਸਰ ਲੋਕਾਂ ਨੂੰ, ਉਹਨਾਂ ਦੇ ਅੱਖਾਂ ਦੇ ਸਾਹਮਣੇ ਦ੍ਰਿਸ਼ ਆ ਗਿਆ। ਯਾਰ ਇਹ ਇਹ ਤਾਂ ਉਹ ਬੰਦੇ ਜਿਹੜੇ ਕਹਿੰਦੇ ਸੀ ਬਿਲਕੁਲ ਸਾਦੇ ਜਿਹੇ ਆ ਜੀ, ਅੱਛਾ ਰੇਹੜੀਆਂ ਵਾਲੇ ਜੀ, ਪੈਂਚਰਾਂ ਵਾਲੇ ਘੁੰਮਦੇ ਹੈ ਬੰਦੇ ਇਹ ਲਾਮ ਲਸ਼ਕਰ ਦੇ ਨਾਲ। ਇਹਨਾਂ ਦਾ ਜਿਹੜਾ ਕੇਜਰੀਵਾਲ ਆ, ਉਹ ਪੰਜਾਹ ਕਰੋੜ ਰੁਪਏ ਦੇ ਮਕਾਨ ਵਿੱਚ ਸ਼ੀਸ਼ ਮਹਿਲ 'ਚ ਰਹਿਣਾ ਪਸੰਦ ਕਰਦਾ, ਦੋ ਦੋ ਕਰੋੜ ਰੁਪਈਆ ਬਾਥਰੂਮਾਂ ਤੇ ਲਾਇਆ ਇਟਾਲੀਅਨ ਮਾਰਬਲ ਲਿਆ ਕੇ। ਹੁਣ ਕਿੱਥੇ ਰਹਿ ਗਈ ਇਹਨਾਂ ਦੀ ਗੱਲ ਇਹ?
ਇਸ ਕਰਕੇ ਇਹ ਇਹਨਾਂ ਨੂੰ ਹੁਣ ਪੰਜਾਬ ਕੇ ਭਗਵੰਤ ਕਹਿੰਦਾ ਹੁੰਦਾ ਸੀ ਕਿ ਅਮਰਿੰਦਰ ਇੰਨਾ ਉੱਚਾ ਉੱਡਦਾ ਕਿ ਉਹਨੂੰ ਚੁੱਲ੍ਹਿਆਂ ਦੀ ਅੱਗ ਨਹੀਂ ਦਿਸਦੀ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਭਗਵੰਤ ਇੰਨਾ ਕੁ ਉੱਚਾ ਉੱਡ ਗਿਆ ਵਾ, ਉਹਨੂੰ ਪੰਜਾਬ ਹੀ ਨਹੀਂ ਦਿੰਦਾ। ਇਸ ਕਰਕੇ ਲੋਕਾਂ ਚੋਂ ਘਟ ਚੁੱਕੇ ਨੇ ਔਰ ਜਿਹੜੀ ਵੋਟ ਇਹਨਾਂ ਨੂੰ ਪੈਣੀ ਆ, ਉਹ ਮਾੜੀ ਮੋਟੀ ਸਰਕਾਰ ਦਾ ਪ੍ਰਭਾਵ ਪਾ ਕੇ ਉਹ ਪੈਣੀ ਆ। ਤੁਸੀਂ ਭਗਵੰਤ ਦੇ ਰੋਡ ਸ਼ੋਅ ਦੇਖ ਲਓ, ਉਹ ਰੋਡ ਸ਼ੋਅ ਨਹੀਂ ਗੇ ਪਬਲਿਕ, ਉਹ ਪੁਲਿਸ ਸ਼ੋਅ ਆ। ਆਲੇ ਦੁਆਲੇ ਸੱਤ ਅੱਠ ਸੌ ਬੰਦਾ ਆਪਣੇ ਹੀ ਤੇ ਵਰਦੀਧਾਰੀ ਤੇ ਸਿਵਲ ਕੱਪੜਿਆਂ 'ਚ ਲੈ ਜਾਂਦਾ ਵਾ। ਤੁਸੀਂ ਉਹਦਾ ਕਦੀ ਏਰੀਅਲ ਵਿਊ ਦੇਖੋ ਉਸ ਦੇ ਰੋਡ ਸ਼ੋਅ ਦਾ, ਉਹ it's complete police show. ਇਸ ਕਰਕੇ ਵਾਹਿਗੁਰੂ ਦੀ ਕਿਰਪਾ ਨਾਲ ਕਾਂਗਰਸ ਅਵਸ਼ ਜਿੱਤੇਗੀ ਜੀ। ਧੰਨਵਾਦ।